ਅੱਜ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋਈ ਸੀ, ਜਿਹਦੇ ਵਿੱਚ ਇੱਕ ਨੌਜਵਾਨ ਜਿਹੜਾ ਹੈਗਾ ਉਹ ਗਨ ਨਾਲ ਫਾਇਰਿੰਗ ਕਰ ਰਿਹਾ ਸੀਗਾ, ਜੋ ਕਿ ਗਨ ਕਲਚਰ ਨੂੰ ਪ੍ਰਮੋਟ ਕਰ ਰਿਹਾ ਸੀਗਾ, ਨਾਲ ਗਲੋਰੀਫਾਈ ਕਰਦਾ ਸੀਗਾ ਅਸਲੇ ਨੂੰ। ਅਸੀਂ ਤੁਰੰਤ ਕਾਰਵਾਈ ਕਰਦੇ ਹੋਏ ਸਾਡੀ ਥਾਣਾ ਕੋਟਫੱਤਾ ਦੀ ਪੁਲਿਸ ਨੇ ਇਹਨੂੰ ਟਰੇਸ ਕੀਤਾ, ਮੁਕੱਦਮਾ ਦਰਜ ਕੀਤਾ, ਉਹ ਬੰਦੇ ਨੂੰ ਗ੍ਰਿਫਤਾਰ ਕਰਕੇ ਅਸਲਾ ਉਹਦਾ ਰਿਕਵਰ ਕੀਤਾ ਜਾ ਚੁੱਕਿਆ ਹੈਗਾ। ਇਸ ਤਰ੍ਹਾਂ ਦੀ ਕੋਈ ਵੀ ਹਰਕਤ ਕਰਦਾ, ਕੋਈ ਵੈਪਨ ਨੂੰ ਸ਼ੋਅ ਕਰਦਾ ਹੈਗਾ, ਕੋਈ ਵੈਪਨ ਚਲਾਉਂਦਾ ਹੈ, ਕੋਈ ਵਾਇਲੈਂਸ ਦਿਖਾਉਂਦਾ ਫੇਸਬੁੱਕ ਤੇ ਜਾਂ ਕੋਈ ਇੰਸਟਾਗ੍ਰਾਮ ਤੇ, ਕਿਸੇ ਵੀ ਸੋਸ਼ਲ ਮੀਡੀਆ ਤੇ, ਤਾਂ ਉਹਨੂੰ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਊਗਾ, ਤੁਰੰਤ ਉਹ ਤੇ ਕਾਰਵਾਈ ਕੀਤੀ ਜਾਊਗੀ। ਅੱਜ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋਈ ਸੀ, ਜਿਹਦੇ ਵਿੱਚ ਇੱਕ ਨੌਜਵਾਨ ਜਿਹੜਾ ਹੈਗਾ ਉਹ ਗਨ ਨਾਲ ਫਾਇਰਿੰਗ ਕਰ ਰਿਹਾ ਸੀਗਾ, ਜੋ ਕਿ ਗਨ ਕਲਚਰ ਨੂੰ ਪ੍ਰਮੋਟ ਕਰ ਰਿਹਾ ਸੀਗਾ, ਨਾਲ ਗਲੋਰੀਫਾਈ ਕਰਦਾ ਸੀਗਾ ਅਸਲੇ ਨੂੰ। ਅਸੀਂ ਤੁਰੰਤ ਕਾਰਵਾਈ ਕਰਦੇ ਹੋਏ ਸਾਡੀ ਥਾਣਾ ਕੋਟਫੱਤਾ ਦੀ ਪੁਲਿਸ ਨੇ ਇਹਨੂੰ ਟਰੇਸ ਕੀਤਾ, ਮੁਕੱਦਮਾ ਦਰਜ ਕੀਤਾ, ਉਹ ਬੰਦੇ ਨੂੰ ਗ੍ਰਿਫਤਾਰ ਕਰਕੇ ਅਸਲਾ ਉਹਦਾ ਰਿਕਵਰ ਕੀਤਾ ਜਾ ਚੁੱਕਿਆ ਹੈਗਾ। ਇਸ ਤਰ੍ਹਾਂ ਦੀ ਕੋਈ ਵੀ ਹਰਕਤ ਕਰਦਾ, ਕੋਈ ਵੈਪਨ ਨੂੰ ਸ਼ੋਅ ਕਰਦਾ ਹੈਗਾ, ਕੋਈ ਵੈਪਨ ਚਲਾਉਂਦਾ ਹੈ, ਕੋਈ ਵਾਇਲੈਂਸ ਦਿਖਾਉਂਦਾ ਫੇਸਬੁੱਕ ਤੇ ਜਾਂ ਕੋਈ ਇੰਸਟਾਗ੍ਰਾਮ ਤੇ, ਕਿਸੇ ਵੀ ਸੋਸ਼ਲ ਮੀਡੀਆ ਤੇ, ਤਾਂ ਉਹਨੂੰ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਊਗਾ, ਤੁਰੰਤ ਉਹ ਤੇ ਕਾਰਵਾਈ ਕੀਤੀ ਜਾਊਗੀ। ਅੱਜ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋਈ ਸੀ, ਜਿਹਦੇ ਵਿੱਚ ਇੱਕ ਨੌਜਵਾਨ ਜਿਹੜਾ ਹੈਗਾ ਉਹ ਗਨ ਨਾਲ ਫਾਇਰਿੰਗ ਕਰ ਰਿਹਾ ਸੀਗਾ, ਜੋ ਕਿ ਗਨ ਕਲਚਰ ਨੂੰ ਪ੍ਰਮੋਟ ਕਰ ਰਿਹਾ ਸੀਗਾ, ਨਾਲ ਗਲੋਰੀਫਾਈ ਕਰਦਾ ਸੀਗਾ ਅਸਲੇ ਨੂੰ। ਅਸੀਂ ਤੁਰੰਤ ਕਾਰਵਾਈ ਕਰਦੇ ਹੋਏ ਸਾਡੀ ਥਾਣਾ ਕੋਟਫੱਤਾ ਦੀ ਪੁਲਿਸ ਨੇ ਇਹਨੂੰ ਟਰੇਸ ਕੀਤਾ, ਮੁਕੱਦਮਾ ਦਰਜ ਕੀਤਾ, ਉਹ ਬੰਦੇ ਨੂੰ ਗ੍ਰਿਫਤਾਰ ਕਰਕੇ ਅਸਲਾ ਉਹਦਾ ਰਿਕਵਰ ਕੀਤਾ ਜਾ ਚੁੱਕਿਆ ਹੈਗਾ। ਇਸ ਤਰ੍ਹਾਂ ਦੀ ਕੋਈ ਵੀ ਹਰਕਤ ਕਰਦਾ, ਕੋਈ ਵੈਪਨ ਨੂੰ ਸ਼ੋਅ ਕਰਦਾ ਹੈਗਾ, ਕੋਈ ਵੈਪਨ ਚਲਾਉਂਦਾ ਹੈ, ਕੋਈ ਵਾਇਲੈਂਸ ਦਿਖਾਉਂਦਾ ਫੇਸਬੁੱਕ ਤੇ ਜਾਂ ਕੋਈ ਇੰਸਟਾਗ੍ਰਾਮ ਤੇ, ਕਿਸੇ ਵੀ ਸੋਸ਼ਲ ਮੀਡੀਆ ਤੇ, ਤਾਂ ਉਹਨੂੰ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਊਗਾ, ਤੁਰੰਤ ਉਹ ਤੇ ਕਾਰਵਾਈ ਕੀਤੀ ਜਾਊਗੀ। ਅੱਜ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋਈ ਸੀ, ਜਿਹਦੇ ਵਿੱਚ ਇੱਕ ਨੌਜਵਾਨ ਜਿਹੜਾ ਹੈਗਾ ਉਹ ਗਨ ਨਾਲ ਫਾਇਰਿੰਗ ਕਰ ਰਿਹਾ ਸੀਗਾ, ਜੋ ਕਿ ਗਨ ਕਲਚਰ ਨੂੰ ਪ੍ਰਮੋਟ ਕਰ ਰਿਹਾ ਸੀਗਾ, ਨਾਲ ਗਲੋਰੀਫਾਈ ਕਰਦਾ ਸੀਗਾ ਅਸਲੇ ਨੂੰ। ਅਸੀਂ ਤੁਰੰਤ ਕਾਰਵਾਈ ਕਰਦੇ ਹੋਏ ਸਾਡੀ ਥਾਣਾ ਕੋਟਫੱਤਾ ਦੀ ਪੁਲਿਸ ਨੇ ਇਹਨੂੰ ਟਰੇਸ ਕੀਤਾ, ਮੁਕੱਦਮਾ ਦਰਜ ਕੀਤਾ, ਉਹ ਬੰਦੇ ਨੂੰ ਗ੍ਰਿਫਤਾਰ ਕਰਕੇ ਅਸਲਾ ਉਹਦਾ ਰਿਕਵਰ ਕੀਤਾ ਜਾ ਚੁੱਕਿਆ ਹੈਗਾ। ਇਸ ਤਰ੍ਹਾਂ ਦੀ ਕੋਈ ਵੀ ਹਰਕਤ ਕਰਦਾ, ਕੋਈ ਵੈਪਨ ਨੂੰ ਸ਼ੋਅ ਕਰਦਾ ਹੈਗਾ, ਕੋਈ ਵੈਪਨ ਚਲਾਉਂਦਾ ਹੈ, ਕੋਈ ਵਾਇਲੈਂਸ ਦਿਖਾਉਂਦਾ ਫੇਸਬੁੱਕ ਤੇ ਜਾਂ ਕੋਈ ਇੰਸਟਾਗ੍ਰਾਮ ਤੇ, ਕਿਸੇ ਵੀ ਸੋਸ਼ਲ ਮੀਡੀਆ ਤੇ, ਤਾਂ ਉਹਨੂੰ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਊਗਾ, ਤੁਰੰਤ ਉਹ ਤੇ ਕਾਰਵਾਈ ਕੀਤੀ ਜਾਊਗੀ। ਅੱਜ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋਈ ਸੀ, ਜਿਹਦੇ ਵਿੱਚ ਇੱਕ ਨੌਜਵਾਨ ਜਿਹੜਾ ਹੈਗਾ ਉਹ ਗਨ ਨਾਲ ਫਾਇਰਿੰਗ ਕਰ ਰਿਹਾ ਸੀਗਾ, ਜੋ ਕਿ ਗਨ ਕਲਚਰ ਨੂੰ ਪ੍ਰਮੋਟ ਕਰ ਰਿਹਾ ਸੀਗਾ, ਨਾਲ ਗਲੋਰੀਫਾਈ ਕਰਦਾ ਸੀਗਾ ਅਸਲੇ ਨੂੰ। ਅਸੀਂ ਤੁਰੰਤ ਕਾਰਵਾਈ ਕਰਦੇ ਹੋਏ ਸਾਡੀ ਥਾਣਾ ਕੋਟਫੱਤਾ ਦੀ ਪੁਲਿਸ ਨੇ ਇਹਨੂੰ ਟਰੇਸ ਕੀਤਾ, ਮੁਕੱਦਮਾ ਦਰਜ ਕੀਤਾ, ਉਹ ਬੰਦੇ ਨੂੰ ਗ੍ਰਿਫਤਾਰ ਕਰਕੇ ਅਸਲਾ ਉਹਦਾ ਰਿਕਵਰ ਕੀਤਾ ਜਾ ਚੁੱਕਿਆ ਹੈਗਾ। ਇਸ ਤਰ੍ਹਾਂ ਦੀ ਕੋਈ ਵੀ ਹਰਕਤ ਕਰਦਾ, ਕੋਈ ਵੈਪਨ ਨੂੰ ਸ਼ੋਅ ਕਰਦਾ ਹੈਗਾ, ਕੋਈ ਵੈਪਨ ਚਲਾਉਂਦਾ ਹੈ, ਕੋਈ ਵਾਇਲੈਂਸ ਦਿਖਾਉਂਦਾ ਫੇਸਬੁੱਕ ਤੇ ਜਾਂ ਕੋਈ ਇੰਸਟਾਗ੍ਰਾਮ ਤੇ, ਕਿਸੇ ਵੀ ਸੋਸ਼ਲ ਮੀਡੀਆ ਤੇ, ਤਾਂ ਉਹਨੂੰ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਊਗਾ, ਤੁਰੰਤ ਉਹ ਤੇ ਕਾਰਵਾਈ ਕੀਤੀ ਜਾਊਗੀ। ਅੱਜ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋਈ ਸੀ, ਜਿਹਦੇ ਵਿੱਚ ਇੱਕ ਨੌਜਵਾਨ ਜਿਹੜਾ ਹੈਗਾ ਉਹ ਗਨ ਨਾਲ ਫਾਇਰਿੰਗ ਕਰ ਰਿਹਾ ਸੀਗਾ, ਜੋ ਕਿ ਗਨ ਕਲਚਰ ਨੂੰ ਪ੍ਰਮੋਟ ਕਰ ਰਿਹਾ ਸੀਗਾ, ਨਾਲ ਗਲੋਰੀਫਾਈ ਕਰਦਾ ਸੀਗਾ ਅਸਲੇ ਨੂੰ। ਅਸੀਂ ਤੁਰੰਤ ਕਾਰਵਾਈ ਕਰਦੇ ਹੋਏ ਸਾਡੀ ਥਾਣਾ ਕੋਟਫੱਤਾ ਦੀ ਪੁਲਿਸ ਨੇ ਇਹਨੂੰ ਟਰੇਸ ਕੀਤਾ, ਮੁਕੱਦਮਾ ਦਰਜ ਕੀਤਾ, ਉਹ ਬੰਦੇ ਨੂੰ ਗ੍ਰਿਫਤਾਰ ਕਰਕੇ ਅਸਲਾ ਉਹਦਾ ਰਿਕਵਰ ਕੀਤਾ ਜਾ ਚੁੱਕਿਆ ਹੈਗਾ।
ਇਸ ਤਰ੍ਹਾਂ ਦੀ ਕੋਈ ਵੀ ਹਰਕਤ ਕਰਦਾ, ਕੋਈ ਵੈਪਨ ਨੂੰ ਸ਼ੋਅ ਕਰਦਾ ਹੈਗਾ, ਕੋਈ ਵੈਪਨ ਚਲਾਉਂਦਾ ਹੈ, ਕੋਈ ਵਾਇਲੈਂਸ ਦਿਖਾਉਂਦਾ ਫੇਸਬੁੱਕ ਤੇ ਜਾਂ ਕੋਈ ਇੰਸਟਾਗ੍ਰਾਮ ਤੇ, ਕਿਸੇ ਵੀ ਸੋਸ਼ਲ ਮੀਡੀਆ ਤੇ, ਤਾਂ ਉਹਨੂੰ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਊਗਾ, ਤੁਰੰਤ ਉਹ ਤੇ ਕਾਰਵਾਈ ਕੀਤੀ ਜਾਊਗੀ। ਅੱਜ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋਈ ਸੀ, ਜਿਹਦੇ ਵਿੱਚ ਇੱਕ ਨੌਜਵਾਨ ਜਿਹੜਾ ਹੈਗਾ ਉਹ ਗਨ ਨਾਲ ਫਾਇਰਿੰਗ ਕਰ ਰਿਹਾ ਸੀਗਾ, ਜੋ ਕਿ ਗਨ ਕਲਚਰ ਨੂੰ ਪ੍ਰਮੋਟ ਕਰ ਰਿਹਾ ਸੀਗਾ, ਨਾਲ ਗਲੋਰੀਫਾਈ ਕਰਦਾ ਸੀਗਾ ਅਸਲੇ ਨੂੰ। ਅਸੀਂ ਤੁਰੰਤ ਕਾਰਵਾਈ ਕਰਦੇ ਹੋਏ ਸਾਡੀ ਥਾਣਾ ਕੋਟਫੱਤਾ ਦੀ ਪੁਲਿਸ ਨੇ ਇਹਨੂੰ ਟਰੇਸ ਕੀਤਾ, ਮੁਕੱਦਮਾ ਦਰਜ ਕੀਤਾ, ਉਹ ਬੰਦੇ ਨੂੰ ਗ੍ਰਿਫਤਾਰ ਕਰਕੇ ਅਸਲਾ ਉਹਦਾ ਰਿਕਵਰ ਕੀਤਾ ਜਾ ਚੁੱਕਿਆ ਹੈਗਾ। ਇਸ ਤਰ੍ਹਾਂ ਦੀ ਕੋਈ ਵੀ ਹਰਕਤ ਕਰਦਾ, ਕੋਈ ਵੈਪਨ ਨੂੰ ਸ਼ੋਅ ਕਰਦਾ ਹੈਗਾ, ਕੋਈ ਵੈਪਨ ਚਲਾਉਂਦਾ ਹੈ, ਕੋਈ ਵਾਇਲੈਂਸ ਦਿਖਾਉਂਦਾ ਫੇਸਬੁੱਕ ਤੇ ਜਾਂ ਕੋਈ ਇੰਸਟਾਗ੍ਰਾਮ ਤੇ, ਕਿਸੇ ਵੀ ਸੋਸ਼ਲ ਮੀਡੀਆ ਤੇ, ਤਾਂ ਉਹਨੂੰ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਊਗਾ, ਤੁਰੰਤ ਉਹ ਤੇ ਕਾਰਵਾਈ ਕੀਤੀ ਜਾਊਗੀ।